Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਇੱਕ ਵੀਰ ਨੇ ਸਾਡੀ ਕਿਸੇ ਵੀਡੀਓ ਤੇ ਕਮੈਂਟ ਕੀਤਾ ਸੀ ਕਿ ਕਲਗੀ ਲੜ ਦੀ ਪ੍ਰੋਪਰ ਵੀਡੀਓ ਲੈ ਕੇ ਆਓ, ਤਾਂ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ। ਹੁਣ ਜਿਹੜਾ ਆਪਾਂ ਕਲਗੀ ਲੜ ਹੈ, ਉਸ ਦੇ ਦੋ ਹੀ ਪੱਲੇ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ। ਉੱਪਰ ਵਾਲੇ ਪੱਲੇ ਨੂੰ ਥੱਲੇ ਨੂੰ ਅਤੇ ਥੱਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਪਹਿਲਾਂ ਇਸ ਤੋਂ ਪਹਿਲਾਂ ਲੜ ਲਗਾਇਆ ਸੀ, ਉਸ ਦੇ ਉੱਪਰ ਆਪਾਂ ਇਸ ਲੜ ਨੂੰ ਰੱਖ ਲੈਣਾ ਹੈ ਅਤੇ ਚੰਗੀ ਤਰ੍ਹਾਂ ਇਸ ਦੇ ਉੱਪਰ ਇੱਕ ਵਾਰ ਹੱਥ ਫੇਰਨਾ ਹੈ। ਜੇਕਰ ਆਪਣਾ ਵਾਧੂ ਕੱਪੜਾ ਵਾਧੂ ਕੱਪੜੇ ਨੂੰ ਆਪਾਂ ਨੇ ਅੰਦਰਲੀ ਸਾਈਡ ਨੂੰ ਮੋੜ ਦੇਣਾ ਹੈ। ਆਪਾਂ ਇੱਕ ਵਾਰ ਸੈੱਟ ਕਰਕੇ ਦੂਜੀ ਵਾਰ ਦੁਬਾਰਾ ਹੱਥ ਫੇਰਾਂਗੇ, ਜਿਸ ਦੇ ਨਾਲ ਜਿਹੜਾ ਆਪਣਾ ਇਹ ਲੜ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗਾ। ਤੇ ਇੱਕ ਵਾਰ ਬਾਜ ਫੇਰ ਕੇ ਇਸ ਦੇ ਉੱਪਰਲੀ ਸਾਈਡ ਜੇਕਰ ਕੋਈ ਵਲ ਪੈਂਦਾ ਹੋਵੇਗਾ, ਉਸ ਨੂੰ ਆਪਾਂ ਬਾਜ ਨਾਲ ਸਾਫ਼ ਕਰ ਲਵਾਂਗੇ ਜੀ। ਜਿਹੜਾ ਆਪਾਂ pagg ਪੈਨ ਲਗਾਉਣਾ, ਜਿੱਥੇ ਆਪਣੇ ਛੇਵੇਂ ਲੜ ਦੀ ਨੋਕ ਬਣਦੀ ਹੈ, ਉੱਥੇ ਆਪਾਂ ਨੇ pagg ਪੈਨ ਹੈ ਜਿਹੜਾ ਲਗਾਉਣਾ ਹੈ ਜੀ। pagg ਪੈਨ ਲਗਾਉਣ ਦੇ ਬਾਅਦ ਵਿੱਚ ਇੱਕ ਵਾਰ ਲੜ ਨੂੰ ਚੰਗੀ ਤਰ੍ਹਾਂ ਹੱਥ ਫੇਰ ਕੇ ਸਾਫ਼ ਕਰ ਲੈਣਾ ਹੈ ਅਤੇ pagg ਪੈਨ ਦੇ ਥੱਲੇ ਰੱਖ ਕੇ ਆਪਾਂ ਨੇ ਸੱਜੇ ਹੱਥ ਵੱਲ ਨੂੰ ਘੁਮਾ ਦੇਣਾ ਹੈ ਜੀ। ਇਸ ਲੜ ਨੂੰ ਘੁਮਾਉਣ ਤੋਂ ਬਾਅਦ ਇਸ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰ ਖੋਲ੍ਹ ਲੈਣਾ ਹੈ। ਇਸ ਦੇ ਵਿੱਚ ਵਲਾਂ ਨੂੰ ਸੈੱਟ ਕਰਕੇ ਆਪਾਂ ਜਿਹੜਾ ਛੇਵਾਂ ਲੜ ਸੀ ਉਸ ਦੇ ਥੱਲੇ ਦੱਬ ਦੇਣਾ ਹੈ ਜੀ। ਇਹ ਜਿਹੜਾ ਕਲਗੀ ਲੜ ਲਗਾਉਣ ਦਾ ਪ੍ਰੋਪਰ ਵੇ ਸੀ। ਹੁਣ ਆਪਾਂ ਬਾਜ ਦੇ ਨਾਲ ਇਸ ਕਲਗੀ ਲੜ ਨੂੰ ਸਾਫ਼ ਕਰਾਂਗੇ, ਜੇਕਰ ਕੋਈ ਵਲ ਪੈਂਦਾ ਹੈ ਉਸ ਨੂੰ ਸਾਫ਼ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਲਦੀ ਹੀ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।